ਕੌਣ ਕਨੇ ਵੋਟ ਪਾਈ ਜਾਂ ਨਹੀਂ ਪਾਈ ਸਰਪੰਚ ਸਾਰੇ ਪਿੰਡ ਦਾ ਪੰਚ ਸਾਰੇ ਪਿੰਡ ਦਾ ਚਾਹੇ ਕਿਵੇਂ ਨੇ ਵੋਟਰ ਨੂੰ ਪਾਈ ਹੈ ਉਹਦੀ ਥੜੇ ਨੇ ਜਾਂ ਨਹੀਂ ਪਾਈ ਸੋ ਪਾਕਬਾ ਨਹੀਂ ਕਰਨਾ ਜਿੱਦਾਂ ਸਰਪੰਚ ਸਿੰਘ ਮਾਨ ਦੀ ਸਰਕਾਰ ਕੰਮ ਕਰ ਰਹੀ ਹੈ ਇਦਾਂ ਹੀ ਤੁਸੀਂ ਕੰਮ ਕਰਨਾ ਆਪਾਂ ਤੁਹਾਨੂੰ ਇਹ ਅਪੀਲ ਕਰੂੰਗਾ ਕਿ ਪਿੰਡ ਚਾਬੀ ਭਾਈਚਾਰਕ ਸਾਜ ਨੂੰ ਬਰਕਰਾਰ ਰੱਖਦੇ ਹੋਏ ਪਿੰਡ ਦੀ ਭਲਾਈ ਵਾਸਤੇ ਜੈਰੀਏ ਵੀ ਕੰਮ ਤੁਹਾਨੂੰ ਲੱਗਦਾ ਜ਼ਰੂਰੀ ਹੈ ਉਹ ਕੰਮ ਕਰਵਾਉ ਉਹ ਐਮਐਲਏ ਸਰ ਬਾਤ ਚੋ ਵੀ ਕਹਿੰਦੇ ਤੁਹਾਡੀ ਸੇਵਾ ਛਾਦਰ ਹੈ ਮੰਤਰੀ ਸਰ ਬਾਗ ਤੇ ਪੰਚਾਇਤ ਪੰਚਾਇਦ ਨਾਲ ਵਿਚਾਰਾਂ ਦੀ ਸਾਂਝ ਪਾਉਣ ਅੱਜ ਦੇ ਬਹੁਤ ਹੀ ਕੀਮਤੀ ਸਮਾਗਮ ਦੇ ਵਿੱਚ ਨੂੰ ਲੈ ਕੇ ਸਾਨੂੰ ਗ੍ਰਾਮ ਸਭਾ ਨੇ ਗ੍ਰਾਮ ਪੰਚਾਇਤ ਨੂੰ ਕੇ ਭੇਜੀਆ ਉਹ ਕੰਮ ਤੇ ਬਖਰੇ ਤਾਂ ਸਕੀਏ ਤੁਮੇ ਸਾਰੇ ਨਵੇਂ ਚੁਲੇ ਹੋਏ 54 55 ਦੇਨਿਆਗਰਾਇਓ ਤੇ ਬਹੁਤ ਬਹੁਤ ਮੁਬਾਰਕਬਾਦ ਹੈਨਾ ਇੱਥੇ ਅੱਜ 100 ਟੁਕੜੀਆਂ ਆਪਣੇ ਪ੍ਰਾਣ ਵੀ ਲੜਾ ਕਿ ਆਪਾਂ ਜਿਸ ਮਕਸਦ ਵਾਸਤੇ ਸਾਨੂੰ ਪਿੰਡੇ ਲੋਕਾਂ ਨੇ ਗੋਟਾ ਪਾ ਕੇ ਚੋਕੇ ਪੇਜਾ ਆਪਾਂ ਉਹ ਕੰਮ ਵੀ ਪੂਰਾ ਕਰਨਾ ਤੇ ਸਾਰਿਆਂ ਦਾ ਬਹੁਤ ਬਹੁਤ ਤੁਸੀਂ ਜਿੰਦਾ ਤੁਸੀਂ ਵਧਾਈ ਦੇਣ ਆਏ ਤਾਂ ਵੀ ਜਿੱਤਦਾ ਜਿਹੜਾ ਅੱਜ ਵਧਾਈ ਦਾ ਦੇਣਾ ਅੱਜ ਪੂਰੇ ਪੰਜਾਬ ਦੇ ਵਿੱਚ ਬਾਜੂ ਮੁਖਤੀ ਸਾਹਿਬ ਉਹ ਅਸਮਾਜ ਜਿਖਵਾਇਏ ਇਹ ਜਿਹੜਾ ਸੌਜਕ ਸਭਾਗ ਮੈਂ ਪਛਾਣਦਾ ਮੈਂ ਬੱਸ ਬਗਾਦਾ ਕਿ ਸਾਰੇ ਪੰਜਾਬ ਦੇ ਚੋ ਰਿਆ ਸਿਰਪ ਸਾਹਿਬ ਖੋਜ ਸਮੂਹ ਦੇ ਵਿੱਚ ਸੌ ਜਿਹੜੀ ਉੱਚਕਾਰੇ ਮੇਰੇ ਤੋਂ ਪਹਿਲਾਂ ਜਿੰਨੇ ਵੀ ਬਲਾਵੇ ਬੋਲੇ ਸਾਡੇ ਅਕਾਦਿਕੋ ਐਮ ਐਲ ਏ ਐਡੀ ਸੀ ਸਰਦਾਰ ਜਸੁਧਸ ਗੋੜੀ ਉਹ ਖੁਦ ਇਸ ਮੈਕਦੇ ਵਿੱਚ ਰਹੇ ਪੰਚਾਇਤ ਰਾਜ ਬੈਕਵੇਦਰ ਤੋਂ ਬੜਾ ਲੰਮਾ ਸਮਾਂ ਕੰਮ ਕੀਤਾ ਹੈ ਮਦਾਨ ਸਾਹਿਬ ਨੇ ਤੁਹਾਨੂੰ ਬਹੁਤ ਚੀਜ਼ਾਂ ਜਿਹੜੀਆਂ ਸੁਭਿਧਾਈਆਂ ਮੇਰੀ ਤੁਹਾਨੂੰ ਬੇਨਤੀ ਹੈ ਕਿ ਤੁਸੀਂ ਸਾਧਿਆਂ ਨੂੰ ਕਿਉਂਕਿ ਸਾਡਾ ਸੁਖਦਾ ਹੈ ਸਾਡੇ ਮੁੱਖ ਮੰਤਰੀ ਸਾਹਿਬ ਦਾ ਸੁਭਰਾ ਹੈ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਹੈ ਤੇ ਪੰਜਾਬ ਪਿੰਡਾਂ ਦੇ ਵਿੱਚ ਵਸਦਾ ਜਦਨ ਤੱਕ ਪਿੰਡਾਂ ਦੀ ਵਿਕਾਸ ਨਹੀਂ ਹੋਊਗੀ 9 ਤੱਕ ਪਿੰਡਾਂ ਦੇ ਵਿੱਚ ਖੁਸ਼ੀਆਂ ਆਉਣਗੀਆਂ 19 ਤੱਕ ਪੰਜਾਬ ਰੰਗਲਾ ਪੰਜਾਬ ਵੀ ਬਣੂਗਾ ਸੋ ਪਹਿਲਾਂ ਤਾਂ ਜਿਹੜਾ ਤੁਹਾਡਾ ਤੁਹਾਨੂੰ ਜਿਹੜੇ ਕਾਨੂੰਨੀ ਹੱਕ ਦੇ ਜਿਹੜੇ ਤੁਹਾਨੂੰ ਜਿਹੜਾ ਪੰਚਾਇਤੀ ਰਾਜ ਐਕਟ ਹੈ ਉਹਦੇ ਤਹਿਤ ਜਿਹੜੇ ਤੁਹਾਨੂੰ ਹੱਕ ਮਿਲੇ ਪਹਿਲਾਂ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਹੈ ਅਗਲੇ ਦਿਨਾਂ ਦੇ ਵਿੱਚ ਅਸੀਂ ਅਫਸਰ ਸਾਹਿਬਾਨਾਂ ਨੂੰ ਕਹਿ ਕੇ ਬਲਾਟ ਲੈਵਲ ਉੱਤੇ ਸੈਕਿੰਡਰ ਵੀ ਕਰਵਾਵਾਂਗੇ ਜਿਵੇਂ ਤੁਹਾਡੇ ਹੱਕਾਂ ਦੇ ਬਾਰੇ ਤੁਹਾਨੂੰ ਡਿਟੇਲ ਦੇ ਵਿੱਚ ਜਾਣਕਾਰੀ ਦਿੱਤੀ ਜਾਵੇ ਮੈਂ ਖੋਦ ਆਪਣੇ ਪਿੰਡ ਦਾ ਜਗਦੇਕਲਾ ਦਾ ਸਰਪੰਚ ነਆ ਫਿਰ ਮੈਂ ਇਸੇ ਬੈਕ ਵਿੱਚੋਂ ਬੰਤੂ ਹੀ ਦੇ ਸਰਗਰ ਕੋਲ ਤਾਂ ਸੈਨੂ ਗਵਰਨਮੈਂਟ ਦੀਆਂ ਪੰਜਾਬ ਗਵਰਨਮੈਂਟ ਦੀਆਂ ਇਦਾਂ ਦੀਆਂ ਸਕੀਮਾਂ ਨੇ ਜਿਹਦੇ ਤੁਹਾਨੂੰ ਕੋਈ ਬਹੁਤ ਬਹੁਤ ਕੁਝ ਕਰਦੀ ਲੋੜ ਨਹੀਂ ਬਸ ਤੁਹਾਨੂੰ ਆਪਣੇ ਪੰਚਾਇਤੀ ਰਾਜ ਐਕਟ ਦਾ ਪਤਾ ਹੋਣਾ ਚਾਹੀਦਾ ਉਹਨਾਂ ਗਵਾਰਡ ਸਦਾ ਉਨਾ ਬਾਅਦ ਜਨਕਦੀ ਦਾ ਪਤਾ ਹੋਣਾ ਚਾਹੀਦਾ ਉਹ ਬਹੁਤ ਸਾਰੀਆਂ ਗਵਾਂਡਾ ਜਿਹੜੀਆਂ ਆਨਲਾਈਨ ਅਪਲਾਈ ਕਰਦੇ ਆਨਲਾਈਨ ਦੀ ਪੰਚਾਇਤਾਂ ਤੇ ਕਾਊਂਟ ਦੇ ਵਿੱਚ ਜਿਹੜਾ ਸਰਪੰਚਾਂ ਦੇ ਕਾਊਂਟ ਦੇ ਵਿੱਚ ਜਿਹੜਾ ਗ੍ਰਾਂਟ ਜਿਹੜੀ ਆ ਜਾਂਦੀ ਹੈ ਪੈਸੇ ਜਿਹੜੇ ਆ ਜਾਂਦੇ ਆ ਇਸ ਕਰਕੇ ਬਹੁਤ ਪੈਸੇ ਇਸ ਵੇਲੇ ਪਿੰਡਾਂ ਨੂੰ ਪਿੰਡਾਂ ਦੀ ਡਵੈਲਪਮੈਂਟ ਵਾਸਤੇ ਜਿੱਥੇ ਸਾਡੀ ਸਰਕਾਰ ਨੇ ਬਹੁਤ ਸਾਰਾ ਫੰਡ ਰੱਖਿਆ ਬਹੁਤ ਸਾਰੇ ਪੈਸੇ ਰੱਖੇ ਇਹਨੂੰ ਗਿਣਤੀ ਦੇ हिसाब ਨਾਲ ਲੱਗਦਾ ਕਿ ਥੋੜਾ ਕੱਟਿਆ ਜਾਂਦਾ ਉਹਨਾਂ ਦੀ ਗਿਣਤੀ ਆਈ ਨਹੀਂ ਉਹਨਾਂ ਤੇ ਜਦ ਤੱਕ ਭਲਾ ਆ ਗਏ ਜਦ ਪਿਤਾ ਜੀ ਆ ਗਏ ਜਦ ਘਰ ਵਾਲੇ ਆ ਗਏ ਤੇ ਮੈਂ ਡੀਸੀ ਸਾਹਿਬ ਨੂੰ ਕਿਹਾ ਜਿੱਥੇ ਤੁਹਾਡਾ ਸਮਝ ਆਦਰ ਮਾਨ ਸਰਕਾਰ ਸਰਪੰਚਾ ਦਾ ਮੈਂਬਰਾਂ ਦਾ ਹਰ ਦਫ਼ਤਰ ਦੇ ਵਿੱਚ ਹੋਊਗਾ ਉੱਥੇ ਮੈਂ ਇਹਨਾਂ ਨੂੰ ਕਿਹਾ ਜੀਸੀ ਡੀਸੀ ਸਾਹਿਬ ਬੈਠੇ ਐ ਐਸਐਸਪੀ ਸਾਹਿਬ ਬੈਠੇ ਐ ਜਦੋਂ ਸਾਡੀ ਪੰਚਾਇਤ ਆਵੇ ਜਦੋਂ ਸਾਡਾ ਸਰਪੰਚ ਆਵੇ ਮੈਂ ਤੁਹਾਨੂੰ ਇਨਾਂ ਦਾ ਮਾਨ ਸਨਮਾਨ ਇਨਾਂ ਦਾ ਕੰਮ ਜਿਹੜਾ ਸਹਿਜ ਕੰਮ ਉਹ ਪੈਸੇ ਵਾਸਤੇ ਹੋਣਾ ਚਾਹੀਦਾ ਖਾਸ ਤੌਰ ਤੇ ਇਸ ਤਰ੍ਹਾਂ ਜਦੋਂ ਸਾਡੀ ਭੈਣ ਕੋਈ ਸਰਪੰਚ ਹੁੰਦੀ ਹੈ ਜਦੋਂ ਕੋਈ ਮੈਂਬਰ ਜਿਹੜੀ ਲੇਡੀਜ਼ ਹੁੰਦੇ ਸਾਡੇ ਉਹਨਾਂ ਦਾ ਮਾਨ ਸਨਮਾਨ ਕਰਨਾ ਤੁਹਾਡੀ ਸਭ ਤੋਂ ਜਿਆਦਾ ਵੱਡੀ ਡਿਊਟੀ ਹੈ ਸਾਡੀਆਂ ਮਾਵਾਂ ਭੈਣਾਂ ਜਿਹੜੀਆਂ ਬੜੀਆਂ ਨੇ ਉਹਨਾਂ ਦਾ ਮਾਨ ਸਨਮਾਨ ਕਰਨਾ ਮੈਂ ਜਦੋਂ ਬਣਤੀ ਸੀਗਾ ਤੇ ਮੈਂ ਲੇਡੀ ਸਰਪੰਚ ਪੰਚਾਇਤ ਸੰਬੰਧਿਤ ਇਸੇ ਬਲਾਕ ਦੇ ਵਿੱਚ ਮੈਂ ਅਮੋਸ ਸਾਹਿਬ ਕੀ ਕੀਤਾ ਸੀਗਾ ਜਲੰਧਰ ਰਵੇਚ ਤੋਂ ਕਿ ਲੱਭ ਆ ਬਠਿੰਡਾ ਕਾਰ ਬਹੁਤ ਵੱਡੇ ਸਮਾਗਮ ਕੀਤੇ ਤੇ ਆਪਣੀਆਂ ਭੈਣਾਂ ਨੂੰ ਦੱਸਿਆ ਜਾਵੇ ਕਿ ਤੁਹਾਡੇ ਕਿੰਨੇ ਅਧਿਕਾਰ ਹੈ ਕਿਉਂਕਿ ਆਪਾਂ ਸਾਰੇ ਬਨੋਖੀ ਕੀ ਕਿਤੇ ਬਨੋਖਪੁਰ ਦਾ ਸਮਾਜ ਹੈ ਆਪਾਂ ਕਿਉਂਕਿ ਬਨੋਖਾ ਵੀ ਬੰਦਿਆਂ ਦੀ ਕਹਾਵੇ ਵਿੱਚ ਵੀ ਤਾਂ ਬਾਤ ਜਰਦੀ ਚੱਲਦੀ ਹੈ ਬਹੁਤ ਵਾਰੀ ਕੀ ਹੁੰਦਾ ਹੈ ਕਿ ਅਸੀਂ ਸਰਪੰਚ ਵਿਚਾਰੀ ਆਪਦੀ ਜਾਣੀ ਉਹਨਾਂ ਦੇ ਪਤੀ ਦੇ ਪਾਂਵਾ ਦੇ ਲੜਕੇ ਗੱਲ ਪਿਤਾ ਜੀ ਦਫ਼ਤਰ ਚੱਲ ਜਾਂਦੇ ਤੇ ਲੋਕ ਉਹਨਾਂ ਨੂੰ ਸਰਪੰਚ ਕਹਿੰਦੇ ਆ ਪਰ ਇਹ ਸਹੀ ਨਹੀਂ ਮੈਂ ਸੋਚਦਾ ਕਿ ਜੇ ਸਾਡੀਆਂ ਮਾਵਾਂ ਭੈਣਾਂ ਬੜੀਆਂ ਇਹਨਾਂ ਨੂੰ ਪਹਿਲ ਦੇਣੀ ਚਾਹੀਦੀ ਆ ਉਹਦਾ ਹੱਕ ਬਹੁਤ ਵਧੀਆ ਅਜਾੜਾ ਬੈਠੋ ਹੁਗਾ ਵਿੱਚ ਮੇਰੇ ਹਲਕੇ ਦੇ ਵਿੱਚ ਕਈ ਸਰਪੰਚ ਸਾਬਾਂ ਤੇਈ ਪੰਚ ਬੜੀਆਂ ਲੜਕੀਆਂ ਲੜਕੀਆਂ ਬਣ ਗਿਆ ਉਹਨਾਂ ਨੂੰ ਅੱਗੇ ਕਰਨਾ ਉਹਨਾਂ ਨੂੰ ਮੌਕਾ ਦੇਣਾ ਘਰਾਂ ਚ ਵੀ ਦੇਣਾ ਬਾਹਰ ਵੀ ਦੇਣਾ ਪਿੰਡਾਂ ਦੇ ਵਿਕਾਸ ਵਾਸਤੇ ਤੋਂ ਮੈਂ ਆਸ ਕਰਦਾ ਕਿ ਜਿਹੜਾ ਵੰਗਲਾ ਬਣਾਉ ਬਸਿ ਬਣਾਉਣਾ ਜਿਹੜਾ ਸਦਾ ਤੋਂ ਆਸ਼ੀਰਵਾਦ ਜਿਹਦਾ ਸੁਭਾਅ ਉਹ ਸੁਭਾਅ ਨਾਲ ਤਾਈ ਸਫਲ ਹੋਊਗਾ ਜੇ ਆਪਾਂ ਸਾਰੇ ਵੱਲ ਕੇ ਜਿਹੜਾ ਸਭ ਤੋਂ ਹੇਠਲਾ ਉਹ ਸਭ ਤੋਂ ਮਜ਼ਬੂਤ ਸਭ ਪੰਚਾਇਤ ਹੈ ਇਹਦੇ ਤੋਂ ਆਪਣੇ ਪਿੰਡਾਂ ਦਾ ਜਿਹੜਾ ਵਿਕਾਸ ਕਰਾਂਗੇ ਇਹ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਸੀ ਮੈਂ ਤੁਹਾਨੂੰ ਸਭ ਨੂੰ ਬਹੁਤ-ਬਹੁਤ ਧੰਨਵਾਦ ਜਿੰਨਾ ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਜਿਹੜੀ ਪਹਿਲਾਂ ਮਦਾਨ ਸਾਹਿਬ ਕਹਿ ਰਹੇ ਗਏ ਤੇ ਮਾਨ ਸਾਹਿਬ ਨੇ ਅੱਜ ਕਾ ਅਸੈਂਬਲੀ ਦੇ ਵਿੱਚ ਕਿਹਾ ਸੀਗਾ ਕਿ ਹਰ ਕਾ ਕਿਸੇ ਪਾਰਟੀ ਦਾ ਪੰਚ ਸਰਪੰਚ ਨਹੀਂ ਹੋਊਗਾ ਪਿੰਡ ਦਾ ਹੋਊਗਾ ਪਿੰਡਾਰੇ ਆਪਣਾ ਸਰਪੰਚ ਪੰਜ ਛੋੜ ਲਗੇ ਬਹੁਤ ਸਾਰੇ ਪਿੰਡਾਂ ਦੇ ਵਿੱਚ